ਜਦੋਂ ਸਿੱਖਾਂ ਨੇ ਸਰਹੰਦ ਫਤਿਹ ਕੀਤੀ ਤੇ ਕੁਝ ਸਿੱਖਾਂ ਨੇ ਕਿਹਾ, ਬਾਬਾ ਜੀ ਆਓ ਸਾਹਮਣੇ ਰੋਜ਼ਾ ਸ਼ਰੀਫ ਜੇ, ਕਹੋ ਤੇ ਇਹਨੂੰ ਵੀ ਖਤਮ ਕਰ ਦਈਏ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ, ਨਹੀਂ, ਇਹ ਖਾਲਸੇ ਦਾ ਕਿਰਦਾਰ ਨਹੀਂ ਹੈ, ਆਪਾਂ ਕਿਸੇ ਦੇ ਧਰਮ ਅਸਥਾਨ ਨੂੰ ਢਾਈਏ ਨਹੀਂ, ਬਿਲਕੁਲ ਨਹੀਂ, ਹੱਥ ਨਾ ਲਾਇਓ। ਉਹ ਪਹਿਲਾਂ ਦਾ ਬਣਿਆ ਅੱਜ ਵੀ ਹੈ, ਸਾਡਾ ਰਾਜ ਵੀ ਰਿਹਾ ਸ਼ੇਰੇ ਪੰਜਾਬ ਦਾ, ਮਹਾਰਾਜਾ ਰਣਜੀਤ ਸਿੰਘ ਦਾ। ਜੇ ਸੋਨਾ ਦਰਬਾਰ ਸਾਹਿਬ ਨੂੰ ਲੱਗਾ ਰਾਜ ਭਾਗ ਦੀ ਕਰਾਮਾਤ ਹੁੰਦੀ, ਤੇ ਵਿਸ਼ਵਨਾਥ ਮੰਦਰ ਨੂੰ ਵੀ ਤੇ ਦਿੱਤਾ ਗਿਆ ਨਾ, ਸੁਨਹਿਰੀ ਮਸਜਿਦ ਨੂੰ ਵੀ ਤੇ ਦਿੱਤਾ ਗਿਆ ਨਾ, ਬਰਾਬਰ। ਸਿੱਖ ਨਫ਼ਰਤ ਨਹੀਂ ਪਾਲਦਾ, ਨਾ ਨਫ਼ਰਤ ਕਰਦਾ। ਸਾਨੂੰ ਸਾਡੇ ਗੁਰੂ ਨੇ ਦੱਸਿਆ ਵਾ, ਨਿਰਭਉ ਨਿਰਵੈਰ। ਅਸੀਂ ਕਿਸੇ ਨਾਲ ਕਿਵੇਂ ਵੈਰ ਰੱਖ ਸਕਦੇ? ਸਾਡਾ ਤੇ ਗੁਰੂ ਵੀ ਨਿਰਵੈਰ ਹੈ। ਸਿੱਖ ਕਦੀ ਕਿਸੇ ਦੇ ਧਾਰਮਿਕ ਅਸਥਾਨਾਂ ਦੇ ਬਾਰੇ ਬੁਰੀ ਗੱਲ ਨਹੀਂ ਰੱਖਦਾ ਮਨ ਵਿੱਚ। ਫਿਰ ਸਾਡੇ ਗੁਰਦੁਆਰੇ ਕਿਉਂ ਢਾਏ ਜਾਣ, ਸਾਡੇ ਗੁਰਦੁਆਰੇ ਕਿਉਂ ਖੋਏ ਜਾਣ? ਇਹਦੇ ਲਈ ਸਾਨੂੰ ਇੱਕ ਮੁੱਠ ਰਹਿਣਾ ਚਾਹੀਦਾ ਔਰ ਪੰਥਕ ਭਾਵਨਾ ਦੇ ਨਾਲ ਆਪਾਂ ਨੂੰ ਆਪਣੀ ਗੱਲ ਜਾਰੀ ਰੱਖਣੀ ਚਾਹੀਦੀ। ਸਮਾਂ ਲੱਗ ਸਕਦਾ, ਪਰ ਇਹ ਨਹੀਂ ਆ ਵੀ ਜੇ ਆਪਾਂ ਅਰਦਾਸ ਕਰਕੇ ਤੁਰੇ ਹੋਈਏ ਔਰ ਸੱਚੇ ਦਿਲ ਤੋਂ ਅਰਦਾਸ, ਸਾਡੇ ਜਜ਼ਬੇ ਸੱਚੇ ਹੋਣ, ਤਾਂ ਗੁਰੂ ਸਾਡੀ ਗੱਲ ਨਹੀਂ ਸੁਣੂਗਾ। ਗੁਰੂ ਗੱਲ ਸੁਣਦਾ। ਜਦੋਂ ਸਿੱਖਾਂ ਨੇ ਸਰਹੰਦ ਫਤਿਹ ਕੀਤੀ ਤੇ ਕੁਝ ਸਿੱਖਾਂ ਨੇ ਕਿਹਾ, ਬਾਬਾ ਜੀ ਆਓ ਸਾਹਮਣੇ ਰੋਜ਼ਾ ਸ਼ਰੀਫ ਜੇ, ਕਹੋ ਤੇ ਇਹਨੂੰ ਵੀ ਖਤਮ ਕਰ ਦਈਏ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ, ਨਹੀਂ, ਇਹ ਖਾਲਸੇ ਦਾ ਕਿਰਦਾਰ ਨਹੀਂ ਹੈ, ਆਪਾਂ ਕਿਸੇ ਦੇ ਧਰਮ ਅਸਥਾਨ ਨੂੰ ਢਾਈਏ ਨਹੀਂ, ਬਿਲਕੁਲ ਨਹੀਂ, ਹੱਥ ਨਾ ਲਾਇਓ। ਉਹ ਪਹਿਲਾਂ ਦਾ ਬਣਿਆ ਅੱਜ ਵੀ ਹੈ, ਸਾਡਾ ਰਾਜ ਵੀ ਰਿਹਾ ਸ਼ੇਰੇ ਪੰਜਾਬ ਦਾ, ਮਹਾਰਾਜਾ ਰਣਜੀਤ ਸਿੰਘ ਦਾ। ਜੇ ਸੋਨਾ ਦਰਬਾਰ ਸਾਹਿਬ ਨੂੰ ਲੱਗਾ ਰਾਜ ਭਾਗ ਦੀ ਕਰਾਮਾਤ ਹੁੰਦੀ, ਤੇ ਵਿਸ਼ਵਨਾਥ ਮੰਦਰ ਨੂੰ ਵੀ ਤੇ ਦਿੱਤਾ ਗਿਆ ਨਾ, ਸੁਨਹਿਰੀ ਮਸਜਿਦ ਨੂੰ ਵੀ ਤੇ ਦਿੱਤਾ ਗਿਆ ਨਾ, ਬਰਾਬਰ। ਸਿੱਖ ਨਫ਼ਰਤ ਨਹੀਂ ਪਾਲਦਾ, ਨਾ ਨਫ਼ਰਤ ਕਰਦਾ। ਸਾਨੂੰ ਸਾਡੇ ਗੁਰੂ ਨੇ ਦੱਸਿਆ ਵਾ, ਨਿਰਭਉ ਨਿਰਵੈਰ। ਅਸੀਂ ਕਿਸੇ ਨਾਲ ਕਿਵੇਂ ਵੈਰ ਰੱਖ ਸਕਦੇ? ਸਾਡਾ ਤੇ ਗੁਰੂ ਵੀ ਨਿਰਵੈਰ ਹੈ।
ਸਿੱਖ ਕਦੀ ਕਿਸੇ ਦੇ ਧਾਰਮਿਕ ਅਸਥਾਨਾਂ ਦੇ ਬਾਰੇ ਬੁਰੀ ਗੱਲ ਨਹੀਂ ਰੱਖਦਾ ਮਨ 'ਚ। ਫਿਰ ਸਾਡੇ ਗੁਰਦੁਆਰੇ ਕਿਉਂ ਢਾਏ ਜਾਣ, ਸਾਡੇ ਗੁਰਦੁਆਰੇ ਕਿਉਂ ਖੋਏ ਜਾਣ? ਇਹਦੇ ਲਈ ਸਾਨੂੰ ਇੱਕ ਮੁੱਠ ਰਹਿਣਾ ਚਾਹੀਦਾ ਔਰ ਪੰਥਕ ਭਾਵਨਾ ਦੇ ਨਾਲ ਆਪਾਂ ਨੂੰ ਆਪਣੀ ਗੱਲ ਜਾਰੀ ਰੱਖਣੀ ਚਾਹੀਦੀ। ਸਮਾਂ ਲੱਗ ਸਕਦਾ, ਪਰ ਇਹ ਨਹੀਂ ਆ ਵੀ ਜੇ ਆਪਾਂ ਅਰਦਾਸ ਕਰਕੇ ਤੁਰੇ ਹੋਈਏ ਔਰ ਸੱਚੇ ਦਿਲ ਤੋਂ ਅਰਦਾਸ, ਸਾਡੇ ਜਜ਼ਬੇ ਸੱਚੇ ਹੋਣ, ਤਾਂ ਗੁਰੂ ਸਾਡੀ ਗੱਲ ਨਹੀਂ ਸੁਣੂਗਾ। ਗੁਰੂ ਗੱਲ ਸੁਣਦਾ।